ਲੈ ਵੀ ਮਿੱਤਰੋ, ਆਹ ਕਰੇਨ ਜਿਹੀ ਲਿਆਂਦੀ ਆ, ਇਹਨੂੰ ਹੈਡਰਾ ਕਹਿੰਦੇ ਆ। 12-13 ਫੁੱਟਾ ਗੇਟ ਆ ਤੇ ਹੁਣ ਦੇਖਦੇ ਆ ਵੀ ਇਹ ਕਿਵੇਂ ਲੈ ਕੇ ਜਾਂਦੇ ਆ ਅੰਦਰ। ਕਲਾਕਾਰੀ ਇਹਨਾਂ ਦੀ ਬਹੁਤ ਆ, ਤਾਰਾਂ ਵੀ ਨੀਵੀਆਂ ਵਾ। ਲੈ ਤਾਂਹ ਚੱਕ ਲਈ ਹੁਣ। ਲੈ, ਇੱਧਰ ਨੂੰ ਲਿਆ ਸਾਡੇ ਬੰਨੀ ਨੂੰ। ਉਹ ਤੁਹਾਡੀ ਨੂੰ, ਲੈ ਚੱਕੋ ਜੀ। ਕਿੰਨਾ ਹਿੱਸਾ ਯਾਰ ਉਹਦਾ, ਕਿੱਡੀ ਵੱਡੀ ਆ। ਲੈ, ਉਹਦਾ ਤਾਂਹ ਲੈ ਗਿਆ ਰੱਬ ਕੋਲ। ਓਏ ਤਾਂਹ ਕੀ ਲਾਉਣਾ ਆਪਾਂ? ਉਹ ਮੋਟਰਸਾਈਕਲ ਕਰ। ਲੈ, ਉਹਦਾ ਤਾਂਹ ਕਰਤਾ ਪੂਰਾ ਹਿੱਸਾ। ਅੱਛਾ, ਐਂ ਆ ਗੱਲਬਾਤ, ਹੁਣ ਸਮਝਿਆ ਮੈਂ। ਹੈਡਰਾ ਜਿਹਾ ਇਹ ਗਾਂਹ ਕਰ ਬਈ ਅੜੀ। ਐਂ ਗੱਲਬਾਤ ਆ ਇਹ। ਸਕੀਮ ਨਾਲ ਕੀਤਾ ਬਾਈ, ਹਨਾ? ਤਾਂਹ ਚੱਕਤਾ, ਮੈਂ ਵੀ ਕਿਹਾ, ਮੈਂ ਉਹੀ ਹੈਰਾਨ, ਮੈਂ ਕਿਹਾ ਅੰਦਰ ਕਿਵੇਂ ਆਊ ਇਹ ਐਡਾ ਵੱਡਾ। ਲੈ ਵੀ, ਆ ਜਾ, ਆ ਜਾ, ਆ ਜਾ। ਲੱਗੂਗੀ। ਉਹ ਅਲੱਗ ਹਿੱਸਾ ਜਿਹਾ ਹੋ ਜਾਂਦਾ। ਬੜਾ ਜੁਗਾੜ, ਉੱਚਾ ਤਾਂਹ ਚੱਕੀ ਫਿਰਦਾ ਹੁਣ ਇੰਨੇ ਕੁ ਚ ਮੈਂ। ਲੈ ਆਟੋ ਵਾਲਾ, ਉਹ ਰੁਕ ਜਾ। ਇਹ ਹੈ ਹੈਡਰਾ, ਕਰੇਨ ਕਹਿ ਲਾ, ਹੈਡਰਾ ਕਹਿ ਲਾ। ਲੈ ਫੇਰ ਗਾਂਹ ਨੂੰ। ਸਾਰੇ ਬੀਹੀ ਦਾ ਇਕੱਠ ਹੋ ਗਿਆ, ਲੋਕ ਦੇਖਣ ਆ ਗਏ ਵੀ ਕਿਵੇਂ ਮੁੜੂ। ਉਹ ਦੇਖੋ ਗਾਂਹ, ਤੇਰੇ ਕੋਠੇ ਦੀ ਲੈ ਗਿਆ ਬਾਬਾ। ਫੁੱਲ ਦੇ ਵੀ ਕਟਾਈ ਵਾਲੀ। ਲੈ ਬਈ। ਵਾਧੂ ਥਾਂ ਬਈ, ਉਹਨੂੰ ਦੱਸਣ ਵਾਲੇ ਵੀ ਮੁੰਡੇ ਆ ਉਹਦੇ, ਜਿਹੜੇ ਕੰਡਕਟਰ ਆ ਦੋ। ਲਓ ਜੀ, ਤਾਂ ਬਿਜਲੀ ਦੀਆਂ ਤਾਰਾਂ ਵੀ ਆ ਤੇ ਅਸੀਂ ਤਾਰਾਂ ਦੇਖ ਬਈ, ਲੱਗ ਗਈਆਂ। ਤਾਂਹ ਚੱਕ ਲਾ ਥੋੜ੍ਹਾ ਜਿਹਾ। ਲਓ ਜੀ, ਹੌਲੀ ਹੌਲੀ ਥੱਲੇ ਆਉਣ ਲੱਗਿਆ ਮੂੰਹ ਜਿਹਾ, ਪਰ ਫਿਰ ਗਾਂਹ ਲੱਗ ਜਾਣਾ ਉਹ, ਸਾਹਮਣੇ ਕੋਠੀ ਨੂੰ ਲੱਗ ਜਾਣਾ। ਪੰਗਾ ਕਿਹੜਾ ਇੱਕ ਆ। ਲਓ ਜੀ, ਐਂ ਕਿਉਂ? ਅੱਛਾ, ਬੜੀ ਸਕੀਮ ਨਾਲ ਆ ਇੱਧਰਲਾ ਲੱਗ ਲੱਗ ਇਹਦੇ ਉਹ ਆ ਪਾਰਟ ਜੇ। ਲੈ ਹੋਰ ਕਰ ਲਿਆ ਪਿੱਛੇ ਨੂੰ, ਕਿਉਂ ਜੀ? ਜਿੱਧਰੋਂ ਮਰਜ਼ੀ ਕਰ ਲਓ, ਕਹਿੰਦੇ ਟੇਢਾ ਮੇਢਾ। ਕਲਾਕਾਰੀ ਅੱਜ ਜ਼ੋਰ ਪਰਖੇ ਜਾਣੇ ਨੇ ਮਿੱਤਰੋ। ਫੇਰ ਤਾਂਹ ਚੱਕਦਾ, ਮੂੰਹ ਹੀ ਤਾਂਹ ਚੱਕ ਦਿੰਦਾ ਬਾਈ ਕਪੂਰ। ਆਹ ਐਂਗਲ ਕਰਦੇ ਆ, ਇਹਨਾਂ ਦੇ ਸਿਰ ਤੇ ਚੱਲਦਾ ਇਹ। ਲੋਹ ਨਹੀਂ ਪੈਂਦਾ। ਅੱਛਾ, ਲੋਹ ਵੀ ਨਹੀਂ ਪੈਂਦਾ, ਤਾਂ ਵੀ ਲੈ ਜਾਣਾ ਅੰਦਰ। ਚੱਲ, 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 ਚੱਲ। ਲਓ ਬਈ, ਟਰਾਈ ਹੋ ਗਈ ਫੇਲ, ਹੁਣ ਸਿੱਧਾ ਲਾਉਣਾ ਸੀ। ਆ ਗਿਆ ਮੂੰਹ ਜਿਹਾ ਥੱਲੇ, ਉਹ ਭਰਾਵਾ ਪਰੇ ਹੀ ਹੋ ਜੀਏ।
ਆ ਗਿਆ, ਆ ਗਿਆ ਥੱਲੇ ਕੈਮਰੇ ਵਾਲੀ ਤੋਂ। ਲਓ ਜੀ, ਹੁਣ ਸਿੱਧੇ ਨਾਲ ਅੰਦਰ ਵੜ ਕੇ ਦੇਖਣੇ ਆ, ਉਵੇਂ ਤਾਂ ਗਈ ਨਹੀਂ। ਲਓ ਜੀ, ਹੁਣ ਐਂ ਦੇਖਦੇ ਆ। ਕਹਿੰਦੇ ਆ ਮੂੰਹ ਜਿਹਾ ਹੀ ਬਾਹਲਾ ਵੱਡਾ ਲੈ ਫਿਰਦਾ ਪੱਟੂ ਗੱਡੀ ਦਾ। ਮੂੰਹ ਬਾਹਲਾ ਵੱਡਾ ਸਾਲਾ। ਕੀ ਕਹਿੰਦੇ ਆ ਇਹਨੂੰ? ਚੱਲ। ਤਾਰਾਂ ਨਾ ਤੋੜ ਦੀਂ ਸਾਡੀਆਂ ਭਰਾਵਾ। ਲਓ ਜੀ। ਨਹੀਂ, ਨਹੀਂ, ਡਾਊਨ ਰੱਖ। ਲਓ ਜੀ।
ਪੈਪ ਜਿਹਾ ਲੋਡ ਕਰ, ਹੱਥ ਜਿਹਾ ਫੜ।
ਫੜਿਆ, ਫੜਿਆ।
ਲਓ ਵੀ ਮਿੱਤਰੋ, ਹੁਣ ਮਸ਼ੀਨ ਬਦਲ ਕੇ ਆ JCB ਜਿਹੜੀ ਕਰੇਨ, ਇਹ ਛੋਟੀ ਲਿਆਂਦੀ ਹੈ ਜੀ। ਲੋਡਰ ਛੋਟਾ ਲਿਆਂਦਾ ਕਿਉਂਕਿ ਵੱਡਾ ਲੋਡਰ ਅੰਦਰ ਨਹੀਂ ਵੜਿਆ। ਇਹ ਥੋੜ੍ਹਾ ਜਿਹਾ ਇਹਦਾ ਮੂੰਹ ਛੋਟਾ ਵਾ। ਤੇ ਲਓ ਜੀ, ਇਹ ਵੀ ਉਵੇਂ ਹੀ ਕੀਤਾ, ਤਾਂਹ ਨੂੰ ਚੱਕ ਲਿਆ ਤੇ ਇਹ ਅੰਦਰ ਵੜ ਜਾਣੀ ਆ ਕਹਿੰਦੇ। ਲਓ ਜੀ, ਇਹ ਸਸਪੈਂਸ ਆ ਹਜੇ ਤੱਕ ਅਸੀਂ ਰੱਖਿਆ ਵੀ ਇਹ ਕਿਵੇਂ, ਕਾਹਦੇ ਲਈ ਅਸੀਂ ਅੰਦਰ ਲੈ ਕੇ ਜਾਂਦੇ ਆ, ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਇਹ ਆਰਾਮ ਨਾਲ ਚਲੀ ਗਈ ਤੇ ਕਿਉਂਕਿ ਮਸ਼ੀਨ ਛੋਟੀ ਆ, ਉਹ ਬਾਹਲੀ ਵੱਡੀ ਸੀ, ਐਡੀ ਬਲਾ ਵੱਡੀ। ਤੇ ਆ ਲਓ, ਆ ਅੰਦਰ ਕਰਕੇ ਆ ਕਰ ਲਿਆ ਇਹਦਾ ਮੂੰਹ ਛੋਟਾ, ਕਿਉਂਕਿ ਇਹਦਾ ਮੂੰਹ ਜਿਹੜਾ ਉਹ ਛੋਟਾ ਵਾ, ਉਹਦਾ ਮੂੰਹ ਹੀ ਬਾਹਲਾ ਵੱਡਾ ਸੀ। ਉਹ ਤਾਰਾਂ ਫਸ ਗਈਆਂ, ਤਾਰਾਂ, ਤਾਰਾਂ ਗਿਆ ਨਹੀਂ ਹੁਣ ਇਹ। ਹਾਂ, ਅੱਛਾ, ਹਿਸਾਬ ਪੂਰਾ ਬਈ। ਲਓ ਜੀ, ਚੜ੍ਹ ਜੂ ਉੱਤੇ ਹੁਣ ਇਹ। ਚਲੋ ਜੀ, ਕਿਉਂ ਜੀ, ਮਿੰਟ ਜੀ ਆ ਦੇ, ਜਿਸਕਾ ਕਾਮ ਉਸੀ ਕੋ ਸਾਜੇ, ਕਹਿੰਦੇ ਨੇ ਨਾ ਸਿਆਣੇ। ਲਓ ਜੀ, ਲੈ ਗਿਆ। ਆਹ ਨੱਕ ਜਿਹਾ ਇਹਦਾ ਛੋਟਾ, ਮੂੰਹ ਜਿਹਾ ਉਹਦਾ ਬਾਹਲਾ ਵੱਡਾ ਸੀ ਦੂਜੀ ਦਾ। ਇਹ ਵਿੱਚੋਂ ਦੋਨੇ ਹੀ ਦੋ ਹਿੱਸੇ ਹੋ ਜਾਂਦੀ ਆ। ਲਓ ਜੀ, ਆਹ ਮਸ਼ੀਨ ਹੈ, ਹੁਣ ਤੁਹਾਨੂੰ ਦੱਸ ਦਈਏ ਸਸਪੈਂਸ। ਇਹ 8 ਲੱਖ ਰੁਪਏ ਦੀ ਆਈ ਆ ਤੇ ਆ ਮੀਆਂ ਲੈ ਕੇ ਆਇਆ। ਇਹ ਖੜ੍ਹਾਈ ਸੀ, ਇੱਧਰ ਲਾਈ ਸੀ ਇਹਨੇ ਲਾਹ ਕੇ, ਤੇ ਹੁਣ ਇਹਨੇ ਚੱਕ ਕੇ JCB ਇੱਥੋਂ ਇਹਨੂੰ ਲੈ ਜਾਊਗੀ ਕਰੇਨ। ਤੇ ਮੈਂ JCB ਵਾਰ-ਵਾਰ ਕਹੀ ਜਾਣਾ, ਕਰੇਨ ਜੀ। ਲਓ ਜੀ, ਆਹ ਕਿਉਂ ਆਹ ਮੁੰਡਾ ਆਹ ਕਾਲਾ ਕਰਦੇ ਉਂਗਲ ਤੇ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਉਹ ਗੱਲ ਬਣੀ ਪਈ ਆ KS ਮੱਖਣ ਵਾਲੀ। ਉਂਗਲੀ ਨਾਲ ਇਸ਼ਾਰਾ ਕੀਤਾ ਵੀ ਚੱਕ ਦੇ ਕਿੰਨੀ ਕੁ। ਲਓ ਜੀ, ਆ ਚੱਕ, ਲਓ ਜੀ ਗਈ। ਆ ਲਓ, ਆ ਗਏ ਫਿਰ ਸਾਡੇ ਸਾਰੇ ਮੁੰਡੇ। ਆਹ ਮੀਆਂ ਦੀ ਮਸ਼ੀਨ ਆ, ਜਿਹੜਾ ਮੁੰਡਾ ਮੀਆਂ ਵਾ ਇਹ, ਇਹਦੀ ਮਸ਼ੀਨ ਆ, ਇਹ ਕਢਾਈ ਸਿਲਾਈ ਵਾਲੀ ਕਹਿੰਦੇ ਕੋਈ ਆਟੋਮੈਟਿਕ ਮਸ਼ੀਨ ਆ। ਲਓ ਜੀ, ਕੱਢ ਲਈ। ਵਜਨ ਇਹਦਾ ਬਲਾ ਈ, ਬਾਹਲੀ ਭਾਰੀ ਮਸ਼ੀਨ ਹੈ ਤਾਂ ਬਲਾਈ। ਲਓ ਜੀ, ਆ ਛੋਟੇ ਹਾਥੀ ਲੱਦਣ ਲੱਗੇ ਆ। ਤੇ ਠੀਕ ਆ ਪੰਜਾਬੀਓ, ਜਿਉਂਦੇ ਰਹੋ।